ਪੰਜਾਬ ਦੇ ਜਿਹੜੇ ਕਿਸਾਨ ਕਰਨੌਲੀ, ਜਿਹਨੂੰ ਮਾਲਵੇ ਦੇ ਵਿੱਚ ਬੂਟੀ ਕੀ ਫਸਲ ਕਹਿੰਦੇ ਹੈ, Samana ਇਲਾਕੇ ਦੇ ਵਿੱਚ ਖਾਸ ਤੌਰ ਤੇ ਟੋਡਰਪੁਰ, ਦੁੱਲੜ, ਫਤਿਹਪੁਰ, ਕਾਕੜਾ ਅਤੇ ਪਟਿਆਲਾ ਜ਼ਿਲ੍ਹੇ ਦੇ ਦੇਵੀਗੜ੍ਹ, ਉਧਰ ਸਨੌਰ, ਪਾਤੜਾ, ਕਾਫੀ ਇਲਾਕਿਆਂ ਦੇ ਵਿੱਚ, ਰਾਜਪੁਰਾ ਇਲਾਕੇ ਦੇ ਵਿੱਚ ਇਸ ਕੀ ਫਸਲ ਦੀ ਬਿਜਾਈ ਕੀਤੀ ਜਾ ਰਹੀ ਹੈ। ਇਸ ਵਾਰ ਇਸਕੀ ਬਿਜਾਈ ਦਾ ਇੱਕ ਫਾਇਦਾ ਹੋਰ ਹੈ ਵੀ ਇੱਕ ਵਾਰ ਬੀਜ ਪਾਤਾ ਮਟਰ ਦੀ ਫਸਲ ਦੇ ਵਿੱਚ ਤਾਂ 20 ਸਾਲ ਵੀ ਬੀਜ ਪਾਉਣ ਦੀ ਲੋੜ ਨਹੀਂ ਪੈਂਦੀ। ਜੇ ਤੁਸੀਂ ਦਵਾਈ ਪੈਸਟੀਸਾਈਡ ਵਰਤੇ ਹੋ ਕਰਤੀ ਤਾਂ ਜਾ ਕੇ ਤੁਹਾਨੂੰ ਬੀਜ ਪਾਉਣਾ ਪਵੇਗਾ ਔਰ ਇਸਦਾ ਰੇਟ ਵੀ ਚੰਗਾ ਮਿਲ ਰਿਹਾ ਹੈ। ਇਸ ਵਾਰ ਰੇਟ 9 ਤੋਂ 10 ਹਜ਼ਾਰ ਪ੍ਰਤੀ ਕੁਇੰਟਲ ਕੇ ਹਿਸਾਬ ਤੋਂ। ਔਰ ਇਸਕਾ ਇੱਕ ਸਭ ਤੋਂ ਬੜਾ ਫਾਇਦਾ ਹੈ ਵੀ ਕਿਸਾਨ ਨੂੰ ਮੰਡੀਆਂ 'ਚ ਵੀ ਲੈ ਕੇ ਨਹੀਂ ਜਾਣੀ ਪੈਂਦੀ। ਵਪਾਰੀ ਖੁਦ ਇੱਥੇ ਖਰੀਦਣ ਦੇ ਲਈ ਅੰਮ੍ਰਿਤਸਰ ਕੇ ਜੰਡਿਆਲਾ ਤੋਂ, ਹਰਿਆਣਾ ਕੇ ਕੁਰੂਕਸ਼ੇਤਰ ਜ਼ਿਲ੍ਹੇ ਕੇ ਲਾਡਵਾ ਤੋਂ ਵਪਾਰੀ ਇੱਥੇ ਆ ਕੇ ਖੁਦ ਇਹਨਾਂ ਦੇ ਖੇਤਾਂ 'ਚੋਂ ਇਸ ਦੀ ਫਸਲ, ਜਿਹੜੀ ਕਰਨੌਲੀ ਦੀ ਫਸਲ ਹੈ, ਇਹਨੂੰ ਖਰੀਦ ਕੇ ਲੈ ਕੇ ਜਾਂਦੇ ਹੈ ਔਰ ਨਗਦ ਪੈਸੇ ਇਹਨਾਂ ਨੂੰ ਮਿਲਦੇ ਹੈ। ਇਹ ਵੀ ਕਿਸਾਨਾਂ ਦਾ ਕਹਿਣਾ ਹੈ। ਔਰ ਦਵਾਈਆਂ ਦਾ ਵਰਤਾਓ ਜਿਹੜਾ ਪ੍ਰਯੋਗ ਵੀ ਘੱਟ ਕਰਨਾ ਪੈਂਦਾ, ਦਵਾਈਆਂ ਦੀ ਵਰਤੋਂ ਘੱਟ ਹੈ ਇਸ ਫਸਲ ਦੇ ਵਿੱਚ ਔਰ ਤੀਜੀ ਫਸਲ ਦੇ ਰੂਪ ਦੇ ਵਿੱਚ ਕਿਸਾਨ ਇਸ ਨੂੰ ਅਪਣਾ ਰਹੇ ਹੈ ਔਰ ਇਸ ਦੇ ਨਾਲ ਕਿਸਾਨਾਂ ਦਾ ਆਰਥਿਕ ਪੱਧਰ ਵੀ ਉੱਚਾ ਹੋਇਆ ਹੈ।
ਮੇਰਾ ਨਾਮ ਜਗਵੀਰ ਜੱਗੀ ਜੀ।
ਕਿੰਨੀ ਕੁ?
ਖਰਚਾ ਤਾਂ ਲਾ ਲਓ ਵੀ ਕਿੱਲੇ ਤੇ ਹੀ 8 ਕਿਲੋ ਬੀਜ ਪੈਂਦਾ। ਕੇਰਾਂ ਤੁਸੀਂ ਪਾ ਦੋਗੇ, ਮੁੜ ਕੇ ਸਾਰੀ ਉਮਰ ਭਾਵੇਂ ਪੋਤਿਆਂ ਨੂੰ ਵਢਾ ਦਿਓ, ਮੁੜ ਕੇ ਬੀਜ ਪਾਉਣ ਦੀ ਲੋੜ ਨਹੀਂ।
ਅੱਛਾ,
ਜਦੋਂ ਮਟਰ ਦੀ ਬਿਜਾਈ ਕਰਦੇ ਉਸ ਤੋਂ ਪਹਿਲਾਂ ਛਿੱਟਾ ਵੱਜਦਾ ਇਹਦਾ 8 ਕਿਲੋ ਦਾ, ਤੇ ਉਸ ਤੋਂ ਬਾਅਦ ਆਪਦੇ ਆਪ ਹੋਈ ਜਾਂਦੀ ਆਏ ਸਾਲ। ਜਦੋਂ ਤੁਸੀਂ ਫਸਲ ਬਦਲੀ ਕਰੋਗੇ, ਕਣਕ ਬੀਜੋਗੇ ਤੇ ਸਪਰੇਅ ਨਹੀਂ ਕਰਦੇ, ਫਿਰ ਤੁਹਾਨੂੰ ਖਰਾਬ ਹੁੰਦੀ। ਜੇ ਸਪਰੇਅ ਕਰ ਦੋਗੇ ਗੁੱਲੀ ਡੰਡੇ ਜਾਂ ਫਿਰ ਉਹਨੇ ਮਰ ਜਾਣਾ। ਨਹੀਂ ਭਾਵੇਂ ਇਹਨੂੰ ਜਿੰਨੇ 50 ਸਾਲ ਲਾਈ ਜਾਓ, ਇਹਨੂੰ ਬੀਜ ਦੀ ਲੋੜ ਨਹੀਂ ਪੈਣੀ ਇਹਨੂੰ ਬਾਅਦ।
ਆਟੋਮੈਟਿਕ ਹੋ ਜਾਂਦੀ ਹੈ।
ਹਾਂਜੀ ਹਾਂਜੀ। ਵੀ ਹੁਣ ਟੋਡਰਪੁਰ ਦੇ ਵਿੱਚ ਮੈਨੂੰ ਲੱਗਦਾ 80% ਹੋਣੀ ਜੀ।
ਬਾਕੀ ਦੁੱਲੜ ਵੀ ਹੋਣਾ।
ਹਾਂ, ਦੁੱਲੜ ਵੀ ਜੀ।
ਦੁੱਲੜ, ਫਤਿਹਪੁਰ।
ਹਾਂ, ਸਾਰੇ ਪਿੰਡਾਂ 'ਚ ਹੈਗੀ ਤੇ ਟੋਡਰਪੁਰ ਥੋੜ੍ਹੀ ਜ਼ਿਆਦਾ ਹੈ ਜੀ ਸਾਡੇ ਪਿੰਡ।
ਠੀਕ ਹੈ।
ਹਾਂਜੀ ਹਾਂ।
ਤੇ ਇਸ ਵਾਰ ਰੇਟ ਕੀ ਨਿਕਲਿਆ? 10,000 ਕੇ ਆਸ-ਪਾਸ ਹੈ?
ਹਾਂ, 10 ਦੇ 9 ਤੋਂ 10 ਦੇ ਵਿੱਚ ਹੈ ਜੀ।
ਤੇ ਵਪਾਰੀ ਕਿੱਥੋਂ ਆਉਂਦਾ ਹੈ?
ਵਪਾਰੀ ਕਈ ਥਾਵਾਂ ਤੋਂ ਆਉਂਦਾ ਜੀ, ਜਿਵੇਂ ਕੰਪਨੀ ਰਾਜਪੁਰ NTC ਹੈ, ਆਪਣਾ ਲਾਡਵੇ ਤੋਂ ਆ ਅਤੇ ਅੰਮ੍ਰਿਤਸਰ ਤੋਂ ਆ, ਕਈ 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 ਪੰਜ ਸੱਤ ਵਪਾਰੀ ਲਾ ਲਓ ਹੈਗੇ ਨੇ ਜਿਨ੍ਹਾਂ ਦੇ।
ਇਹ ਇੱਥੇ ਆ ਕੇ ਲੈ ਜਾਂਦੇ?
ਇੱਥੋਂ ਆ ਕੇ ਤੁਹਾਨੂੰ ਜਿਹੜਾ ਕੈਸ਼ ਦੇ ਕੇ ਤੁਹਾਡੇ ਖਾਤੇ ਦੇ ਵਿੱਚ ਪੇਮੈਂਟ ਕਰਕੇ ਇੱਕ ਨੰਬਰ ਦੇ ਵਿੱਚ ਜੇ ਫਾਰਮ ਦੇ ਕੇ ਫਿਰ ਤੁਹਾਡੇ ਇੱਥੋਂ ਚੱਕਣਗੇ ਮਾਲ।
ਨਗਦ ਪੈਸੇ ਆ ਜਾਂਦੇ ਮਤਲਬ ਕਿਸਾਨ।
ਹਾਂਜੀ ਹਾਂਜੀ ਹਾਂ।
ਮੇਰਾ ਨਾਮ ਨਵਦੀਪ ਸਿੰਘ ਹੈ ਜੀ।
ਨਵਦੀਪ ਸਿੰਘ ਜੀ, ਜਿਹੜੀ ਤੁਸੀਂ
ਕਿਹੜਾ ਪਿੰਡ ਆ?
ਟੋਡਰਪੁਰ ਜੀ।
ਇਹ ਜਿਹੜੀ ਬਿਜਾਈ ਕਰ ਰਹੇ ਹੋ ਕਰਨੌਲੀ, ਜਿਹਨੂੰ ਗੁੱਟੀ ਕਹਿੰਦੇ ਦੇਸੀ ਭਾਸ਼ਾ 'ਚ, ਕਿਸ ਤਰ੍ਹਾਂ ਦੀ ਫਸਲ ਹੈ ਔਰ ਕਿੰਨੇ ਕਿਸਾਨ ਬਿਜਾਈ ਕਰ ਰਹੇ ਆਪਣੇ ਇਲਾਕੇ 'ਚ?
ਹਾਂਜੀ ਹਾਂਜੀ। ਇਹ ਕਾਫੀ ਕਿਸਾਨ ਕਰ ਰਹੇ ਨੇ ਜੀ ਬਿਜਾਈ ਤਾਂ ਇਹਦੀ। ਫਸਲ ਵਧੀਆ ਵੈਸੇ ਇਸ ਵਾਰ ਕੋਈ ਝਾੜ ਝੂੜ ਦਾ ਬਹੁਤ ਜ਼ਿਆਦਾ ਇਫੈਕਟ ਪੈ ਰਿਹਾ ਜੀ।
ਹਨੇਰੀ ਆ
ਝਾੜ ਨਹੀਂ, ਹਾਂ ਜੀ, ਹਨੇਰੀ ਕਰਕੇ ਨੁਕਸਾਨ ਬਹੁਤ ਹੋਇਆ ਜੀ ਜ਼ਿਆਦਾ।
ਪਰ ਮਤਲਬ ਰੇਟ ਤਾਂ ਠੀਕ ਹੈ?
ਰੇਟ ਠੀਕ ਹੈ, ਹਾਂਜੀ।
ਤੇ ਵਪਾਰੀ ਕਿੱਥੋਂ ਆਉਂਦਾ ਲੈਣ?
ਇਹ ਆਉਂਦੇ ਨੇ ਜੀ, ਕੁਛ ਤਾਂ ਰਾਜਪੁਰੇ ਤੋਂ ਆਉਂਦੇ ਨੇ ਜੀ ਅਤੇ ਕੁਛ ਜੰਡਿਆਲੇ ਤੋਂ ਆਉਂਦੇ ਨੇ ਜੀ।
ਅੰਮ੍ਰਿਤਸਰ ਡਿਸਟ੍ਰਿਕਟ ਤੋਂ।
ਹਾਂਜੀ, ਜੰਡਿਆਲਾ।
ਹਰਿਆਣੇ 'ਚ।
ਹਰਿਆਣੇ 'ਚ ਵੀ ਆਉਂਦੇ ਹੈ?
ਹਰਿਆਣੇ 'ਚ ਵੀ ਆਉਂਦੇ ਨੇ, ਹਾਂਜੀ।
ਤੇ ਇੱਕ ਇੱਕ ਏਕੜ 'ਚ ਕਿੰਨੀ ਕੁ ਨਿਕਲ ਜਾਂਦੀ ਹੈ?
ਲਾਡਵਾ ਜੀ। ਇਹ ਇੱਕ ਕਿੱਲੇ ਦੇ ਵਿੱਚੋਂ ਇਸ ਵਾਰ ਤਾਂ 3 ਤੋਂ 4 ਕੁਆਂਟਲ ਨਿਕਲ ਰਹੀ ਹੈ ਜੀ।
ਅੱਛਾ,
ਨਹੀਂ ਅੱਗੇ?
ਅੱਗੇ ਕਈ 7 ਵੀ 8 ਵੀ ਨਿਕਲ ਜਾਂਦੀ ਸੀ ਜੀ।
ਅੱਛਾ ਅੱਛਾ।
ਹਾਂ, ਇਸ ਵਾਰ ਹਨੇਰੀ ਦਾ ਫਰਕ ਪਿਆ ਬਹੁਤ ਜ਼ਿਆਦਾ ਝਾੜ 'ਤੇ।
ਹਨੇਰੀ ਦਾ ਅਸਰ।
ਹਾਂਜੀ।
ਨਹੀਂ ਉਹ ਜੋ ਵਧੀਆ ਫਸਲ ਆ।
ਫਸਲ ਠੀਕ ਆ, ਹਾਂਜੀ। ਜ਼ਿਮੀਂਦਾਰ ਦੇ ਹੱਕ ਆ ਜੀ।
ਗੁਰਪ੍ਰੀਤ ਸਿੰਘ ਵੀਰੇ। ਇਹ ਹੈਗੇ ਆਪਣੇ 30-35 ਕਿੱਲੇ ਨੇ ਜੀ।
ਅੱਛਾ, ਜਿਹੜੇ ਆਪਾਂ ਕਣਕ ਬੀਜਦੇ ਹਾਂ, ਮਟਰਾਂ ਬੀਜਦੇ ਹਾਂ, ਇਹ ਤੀਜੀ ਫਸਲ ਹੈ?
ਹਾਂ ਜੀ, ਮਟਰਾਂ ਚੋਂ ਬਾਅਦ ਹੁੰਦੀ ਹੈ ਜੀ ਇਹ।
ਇਹ ਮਟਰ 'ਚ ਹੁੰਦੀ ਹੈ।
ਹਾਂ, ਕਣਕ 'ਚ ਨਹੀਂ, ਮਟਰਾਂ 'ਚ ਹੁੰਦੀ ਹੈ ਜੀ ਇਹ।
ਤੇ ਇਸ ਦੇ ਵਿੱਚ ਜਿਹੜਾ ਖਰਚਾ ਕਿੰਨਾ ਕੁ ਆਉਂਦਾ ਹੈ? ਦਵਾਈਆਂ ਦੁਈਆਂ ਕਿੰਨੀ ਕੁ?
ਖਰਚਾ ਕੋਈ ਦਵਾਈ ਦਵੂਈ ਦਾ ਤਾਂ ਕੋਈ ਹੈ ਨਹੀਂ, ਬਸ ਗਡਾਈ ਦਾ ਆਉਂਦਾ ਹੈ ਜਾਂ ਖਾਦ ਯੂਰੀਆ ਪੈਂਦਾ ਜੀ।
ਤੇ ਖਰੀਦ ਕੌਣ ਕਰਕੇ ਲਈ ਜਾਂਦਾ ਇਹਨਾਂ ਦੀ?
ਖਰੀਦ ਅੰਮ੍ਰਿਤਸਰ ਕਨੀ ਆਉਂਦੇ ਨੇ ਜੀ ਵਪਾਰੀ, ਉਹ ਲੈ ਜਾਂਦੇ ਨੇ।
ਇੱਥੇ ਆ ਕੇ ਲੈ ਜਾਂਦੇ?
ਹਾਂ, ਯੂਰੀਆ ਆ ਕੇ ਲੈ ਜਾਂਦੇ ਨੇ।
ਕਿੰਨੇ ਸਾਲ ਤੋਂ ਬਿਜਾਈ ਕਰ ਰਹੇ ਹੋ ਤੁਸੀਂ?
ਬੀਜ ਰਹੇ ਜੀ ਕਈ ਸਾਲਾਂ ਤੋਂ ਜੀ, 20-25 ਸਾਲ।
92 ਤੋਂ ਆਪਣੇ ਪਿੰਡ 'ਚ ਪਹਿਲੇ ਵਾਰ ਲੱਗੇ ਸਾਡੇ।
ਹਾਂ
ਤੁਹਾਡੇ ਪਿੰਡ ਜ਼ਿਆਦਾ ਬਿਜਾਈ ਹੋ ਰਹੀ ਹੈ?
ਹਾਂ ਜੀ ਹਾਂ।
ਤੇ ਕਿਸ ਤਰ੍ਹਾਂ ਕੀ ਫਸਲ ਹੈ ਇਹ?
ਇਹਦਾ ਤਾਂ ਕੋਈ ਪਤਾ ਨਹੀਂ, ਉਹ ਤਾਂ ਕਹਿੰਦੇ ਬਾਹਰ ਜਾਂਦੀ ਹੈ ਜੀ, ਬਲੈਤ ਜਾਂਦੀ ਹੈ ਕਹਿੰਦੇ, ਇਹਦਾ ਤੇਲ ਤੂਲ ਨਿਕਲ ਕੇ ਠੰਡੇ ਮੁਲਕਾਂ 'ਚ ਬਦਲਿਆ ਜਾਂਦਾ।
ਨਹੀਂ, ਇਹ ਫਸਲ ਤੁਹਾਨੂੰ ਕਿਵੇਂ ਬੈਨੀਫਿਟ?
ਸਾਨੂੰ ਤਾਂ ਲਾਹੇਵੰਦ ਆ ਜੀ, ਐਤਕੀ ਝਾੜ ਘੱਟ ਆ ਥੋੜ੍ਹਾ ਜਿਹਾ।
ਲਾਹੇਵੰਦ ਹੈ ਜੀ।
ਹਨੇਰੀ ਆਈ ਇਸ ਕਰਕੇ?
ਹਾਂ, ਹਨੇਰੀ ਨੇ ਖਰਾਬ ਕਰਤੀ ਜੀ।
ਇਹ ਵਧੀਆ ਫਸਲ ਹੈ।
ਹਾਂ, ਨਹੀਂ ਵਧੀਆ, ਚਲੋ ਕਣਕ ਜਿੰਨੀ ਹੋ ਜਾਂਦੀ ਹੈ ਜੀ ਇਹ, ਫੇਰ ਵੀ ਐਤਕੀ ਥੋੜ੍ਹਾ ਜਿਹਾ ਘੱਟ ਆ ਜੀ ਝਾੜ ਹਨੇਰੀ ਕਰਕੇ।
ਨਛੱਤਰ ਸਿੰਘ ਜੀ। ਆਪਣੀ ਜੀ 20 ਏਕੜ ਹੈ ਜੀ।
ਤੇ ਕਿਸ ਤਰ੍ਹਾਂ ਦੀ ਫਸਲ ਹੈ ਇਹ?
ਇਹ ਫਸਲ ਬਹੁਤ ਵਧੀਆ ਫਸਲ ਹੈ ਜੀ।
ਕਿਵੇਂ
ਕਣਕ ਝੋਨੇ ਤੋਂ ਹਟ ਕੇ?
ਇਹ ਕਣਕ ਝੋਨੇ ਨਾਲੋਂ ਬਹੁਤ ਵਧੀਆ ਚੀਜ਼ ਹੈ ਜੀ।
ਅੱਛਾ।
ਹਾਂਜੀ ਹਾਂਜੀ।
ਤੇ ਐਤਕੀ ਰੇਟ ਕਿੰਨਾ ਕੁ ਚੱਲ ਰਿਹਾ?
ਐਤਕੀ ਰੇਟ ਜੀ 9 ਦੇ ਔਰ 10 ਦੇ ਵਿੱਚ ਪਲੱਸ।
ਤੇ ਵਪਾਰੀ ਇੱਥੇ ਆਪ ਆ ਜਾਂਦਾ ਲੈਣ?
ਵਪਾਰੀ ਇੱਥੇ ਜੀ ਆਪ ਆਉਂਦੇ ਨੇ।
ਤੇ ਕੀ ਬਣਦਾ ਇਸ ਕਈ ਜਿਹੜੀ?
ਇਹ ਜੀ ਬਾਹਰ ਜਾਂਦੀ ਹੈ ਜੀ ਤੇ ਦਵਾਈਆਂ ਬਣਦੀਆਂ ਨੇ ਜੀ।
ਆਪਣੇ ਇਲਾਕੇ 'ਚ ਕਿੰਨੀ ਕੁ ਬੀਜੀ ਹੋਈ ਆਪਣੇ ਪਿੰਡਾਂ 'ਚ?
ਆਪਣੇ ਇਲਾਕੇ 'ਚ ਜੀ ਹੈਗੀ ਆ 25% ਜੀ।
ਠੀਕ ਹੈ।
ਹਾਂ, 25-30% ਹੈਗੀ ਆ ਆਰਾਮ ਨਾਲ।
ਤੇ ਚੰਗਾ ਨਿਕਲ ਜਾਂਦਾ ਖਰਚਾ ਪਾਣੀ ਇਸ ਦੇ ਵਿੱਚ?
ਹਾਂ ਜੀ, ਇਹਦਾ ਬਹੁਤ ਵਧੀਆ ਕੰਮ ਆ ਜੀ। ਪਹਿਲਾਂ ਮਟਰ ਸਾਡੇ ਕਣਕ ਤੋਂ ਵੱਧ ਹੋ ਜਾਂਦੇ ਨੇ ਜੀ। ਕਣਕ ਜਿੰਨੇ ਹੋ ਜਾਂਦੇ, ਕਣਕ ਤੋਂ ਵੱਧ ਇਹ ਹੋ ਜਾਂਦੇ ਸਾਡੇ।
ਇਹ ਫਸਲ ਤਾਂ ਬਹੁਤ ਚੰਗੀ ਆ ਜੀ। ਇਹ ਮਟਰਾਂ ਵਿੱਚ ਪਾਈ ਜਾਂਦੀ, ਜੀਰੀ ਤੋਂ ਬਾਅਦ ਮਟਰ ਲਾਏ ਜਾਂਦੇ ਆ ਜੀ। ਮਟਰਾਂ ਦੇ ਵਿੱਚ ਇੱਕ ਸਾਲ ਇਹਨੂੰ ਛੱਟਾ ਦੇ ਦਿਓ ਜੀ, ਇਹ ਹਰ ਸਾਲ ਆਟੋਮੈਟਿਕਲ ਹੋ ਜਾਂਦੀ ਹੈ ਜੀ। ਇਹ ਰੇਟ ਵੀ ਚੰਗਾ ਮਿਲ ਜਾਂਦਾ, ਲਗਭਗ 10,000 ਰੁਪਈਆ ਦਾ ਰੇਟ ਹੈਗਾ, ਵੱਧ ਵੀ ਜਾਂਦਾ ਪ੍ਰਤੀ ਕੁਇੰਟਲ ਜੀ, ਘੱਟ ਵੀ ਜਾਂਦਾ ਤੇ ਵੱਧ ਵੀ ਜਾਂਦਾ, ਪਰ ਲਗਭਗ ਇੱਥੇ ਹੀ ਰਹਿੰਦਾ 10,000 ਨਾਲ ਜੀ।
ਪ੍ਰਤੀ ਕੁਇੰਟਲ?
ਉਸ ਤੋਂ ਬਾਅਦ ਵੀ ਇਹ ਠੀਕ ਹੈ ਜੀ, ਮਤਲਬ ਕਣਕ ਨੂੰ ਠੀਕ ਚੰਗੀ ਰਹਿੰਦੀ ਹੈ, ਠੀਕ ਹੈ ਫਸਲ ਜੇ ਵਧੀਆ ਹੋ ਜਾਵੇ ਤਾਂ।
ਤੀਜਾ।
ਐਤਕੀ ਥੋੜ੍ਹੀ ਜਿਹੀ ਹਨੇਰੀ ਆਉਣ ਕਰਕੇ ਨਾ ਜੀ ਝਾੜ ਘਟ ਗਿਆ ਇਹਦਾ 2 ਕੁਇੰਟਲ ਪਿੱਛੇ ਜੀ। ਹਾਂਜੀ।
ਤੇ ਵੈਸੇ ਇਹ ਇਸ ਦਾ ਕਿੱਥੇ ਪ੍ਰਯੋਗ ਹੁੰਦਾ, ਇਸ ਜਿਹੜੀ ਫਸਲ ਹੈ ਕੀ?
ਇਹਦਾ ਪ੍ਰਯੋਗ ਹੁੰਦਾ ਜੀ ਜ਼ਿਆਦਾ ਇਹ ਅੰਮ੍ਰਿਤਸਰ ਜੰਡਿਆਲਾ ਗੁਰੂ ਜਾਂਦੀ ਹੈ, ਉੱਥੇ ਮਿੱਲਾਂ ਲੱਗੀਆਂ, ਉਹਦੇ ਵਿੱਚੋਂ ਤੇਲ ਕੱਢਦੇ, ਤੇਲ ਮੈਡੀਸਨ ਵਿੱਚ ਯੂਜ਼ ਹੁੰਦਾ ਜੀ ਉਹ। ਹਾਂਜੀ, ਉਹਦੇ ਵਿੱਚ ਪੈ ਰਿਹਾ ਜੀ।
ਤੇ ਹਰਿਆਣਾ 'ਚ ਵੀ ਜਾਂਦਾ ਇੱਥੋਂ ਮਾਲ?
ਹਰਿਆਣੇ 'ਚ ਲਾਡਵੇ ਜਾਂਦੀ ਹੈ ਜੀ। ਹਾਂਜੀ, ਕਈ ਹੁਣ ਤਾਂ ਵਪਾਰੀ ਇੱਥੇ ਆ ਕੇ ਖਰੀਦ ਕੇ ਲੈ ਜਾਂਦੇ ਆ ਜੀ।
ਕੁਰੂਕਸ਼ੇਤਰ ਡਿਸਟ੍ਰਿਕਟ 'ਚ
ਅੰਮ੍ਰਿਤਸਰ ਤੋਂ ਆਉਂਦੇ, ਲਾਡਵੇ ਤੋਂ ਆਉਂਦੇ ਆ ਜੀ, ਉਹ ਇੱਥੇ ਹੀ ਤੁਹਾਡਾ ਰੇਟ ਤੈਅ ਕਰ ਲੈਂਦੇ ਆ ਜੀ, ਉਹ ਤੋਲ ਕੇ ਇੱਥੇ ਹੀ ਲੈ ਜਾਂਦੇ ਆ।
ਸਮਾਣੇ ਲੈ ਜਾਂਦੇ ਆ, ਇੱਥੇ ਲੈ ਜਾਂਦੇ ਆ।
ਹੁਣ ਜਾਣ ਦੀ ਕਿਤੇ ਵੀ ਲੋੜ ਨਹੀਂ ਪੈਂਦੀ।
ਮੰਨ ਲਓ ਇਹ ਵੀ ਮੰਨ ਲਓ ਕਿਸਾਨ ਨੂੰ ਫਾਇਦਾ ਹੈ ਵੀ ਟਰਾਂਸਪੋਰਟ ਦਾ
ਇਹ ਵੀ ਕਿਸਾਨ ਨੂੰ ਬਹੁਤ ਵੱਡਾ ਫਾਇਦਾ ਜੀ, ਟਰਾਂਸਪੋਰਟ ਦਾ, ਆਪ ਹੀ ਉਹ ਟਰੱਕ ਲਿਆਉਂਦੇ, ਆਪਣਾ ਲੈ ਜਾਂਦੇ ਆ ਜੀ।
ਠੀਕ ਹੈ। ਤੇ ਕਿੰਨਾ ਕੇ ਮਤਲਬ ਕਿਸਾਨ ਬਿਜਾਈ ਕਰਦੇ ਇਸ ਏਰੀਏ?
ਹਾਂਜੀ ਹਾਂਜੀ। ਕਿਸਾਨ ਇਸ ਏਰੀਏ 'ਚ ਕਾਫੀ ਹੈ ਜੀ, ਕਾਫੀ ਹੁੰਦੀ ਆ ਇਸ ਏਰੀਏ 'ਚ। ਮੇਰੇ ਖਿਆਲ 'ਚ ਇੱਧਰ ਪਾਤੜਾਂ ਸਾਈਡ ਵੀ ਹੁੰਦੀ, ਘੱਗਾ ਸਾਈਡ ਵੀ ਹੁੰਦੀ ਆ, ਇੱਧਰ ਚੱਲ ਜਾਓ ਜੀ ਆਪਣਾ ਭਵਾਨੀਗੜ੍ਹ, ਦੇਵੀਗੜ੍ਹ, ਇੱਧਰ ਸਾਰੇ ਸਾਈਡਾਂ 'ਤੇ ਹੁੰਦੀ, ਜਿੱਥੇ ਮਟਰ ਲੱਗਦਾ ਨਾ ਜੀ ਉੱਥੇ ਹੁੰਦੀ ਹੁੰਦੀ ਆ।
ਜੀ, ਬਹੁਤ ਧੰਨਵਾਦ ਤੁਹਾਡਾ। ਇਹ ਕੁਐਸਚਨ ਤੁਹਾਡਾ ਜਿਹੜਾ ਹੈਗਾ ਬਹੁਤ ਹੀ ਜੈਨੂਅਨ ਹੈ, ਕਿਉਂਕਿ ਅੱਜ ਜਿਹੜੀ ਕਿਸਾਨੀ ਹੈਗੀ ਹੈ ਆਪਣੇ ਖਰਚਿਆਂ ਕਰਕੇ, ਕਿਉਂਕਿ ਜਿਹੜੀ ਪ੍ਰੋਡਕਸ਼ਨ ਹੈ ਉਹ ਵੀ ਅਪ ਟੂ ਲਿਮਿਟ ਪਹੁੰਚ ਚੁੱਕੀ ਹੈ ਅਤੇ ਕਿਸਾਨੀ ਪੱਧਰ ਨੂੰ ਕਿਵੇਂ ਆਪਾਂ ਦਰੁਸਤ ਕਰ ਸਕਦੇ ਹਾਂ, ਉਹਦੇ ਲਈ ਬਤੌਰ ਖੇਤੀਬਾੜੀ ਅਫਸਰ ਮੈਂ ਲਗਾਤਾਰ ਪਿੰਡਾਂ 'ਚ ਸਰਵੇ ਕਰਦਾ ਅਤੇ ਇੱਥੇ ਮੈਂ ਇੱਕ ਚੀਜ਼ ਦੇਖਣ ਨੂੰ ਮਿਲੀ ਹੈ ਜਿਹਦੇ ਨਾਲ ਜਿਹੜਾ ਮੇਰਾ ਕਿਸਾਨ ਹੈ ਸਮਾਣਾ ਬਲੋਕ ਦਾ, ਉਹ ਮਤਲਬ ਆਪਣਾ ਉਹਨਾਂ ਨੇ ਇਕਨੋਮਿਕ ਪੱਧਰ ਨੂੰ ਬਹੁਤ ਹੀ ਵਧੀਆ ਮੇਨਟੇਨ ਕੀਤਾ ਹੋਇਆ ਹੈ। ਮਟਰ ਦੀ ਫਸਲ ਦੇ ਨਾਲ ਨਾਲ ਇੱਕ ਫਸਲ ਹੈ ਜਿਹਨੂੰ ਕਰਨੌਲੀ ਦੇ ਨਾਂ 'ਤੇ ਜਾਣਿਆ ਜਾਂਦਾ ਹੈ ਅਤੇ ਉਹਨੂੰ ਦੇਸੀ ਭਾਸ਼ਾ 'ਚ ਬੂਟੀ ਦੇ ਨਾਂ 'ਤੇ ਇੱਥੇ ਯੂਜ਼ ਕੀਤਾ ਜਾਂਦਾ ਉਹਦਾ ਨਾਂ। ਅਤੇ ਉਹਦਾ ਝਾੜ ਜਿਹੜਾ ਹੈਗਾ 6 ਤੋਂ ਲੈ ਕੇ 10 ਕੁਇੰਟਲ ਤੱਕ ਹੁੰਦਾ ਜੀ ਅਤੇ ਮਾਰਕੀਟ ਵੈਲਿਊ ਦੀ 10,000 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਹੈ। ਸਭ ਤੋਂ ਵੱਡੀ ਗੱਲ ਹੈ ਵੀ ਇਸ ਫਸਲ ਨੂੰ ਖਾਦ ਅਤੇ ਪੈਸਟੀਸਾਈਡ ਦੀ ਕੋਈ ਜ਼ਰੂਰਤ ਨਹੀਂ ਹੈਗੀ। ਜਿਹੜੀ ਕਿਤੇ ਮਾੜੀ ਜ਼ਮੀਨ ਹੈਗੀ ਹੈ ਉੱਥੇ ਯੂਰੀਆ 1.5 ਤੋਂ 2 ਥੈਲਾ ਅਤੇ ਇੱਕ ਥੈਲਾ ਤੋਂ ਲੈ ਕੇ 1.5 ਥੈਲਾ DAP ਕਿਸਾਨ ਵਰਤਦਾ ਅਤੇ ਕੋਈ ਦਵਾਈ ਦੀ ਯੂਜ਼ ਨਹੀਂ ਹੈਗਾ, ਕਿਸੇ ਤਰ੍ਹਾਂ ਦਾ ਇਨਸੈਕਟ ਦਾ ਅਟੈਕ ਨਹੀਂ ਇਸ 'ਤੇ ਹੈਗਾ ਜੀ। No insecticide, no pesticide, no weedicide। ਅਤੇ ਐਡੀਸ਼ਨਲ ਕਰੋਪ ਦੇ ਤੌਰ 'ਤੇ ਇਹਨੂੰ ਮਟਰ ਦੇ ਨਾਲ ਇੰਟਰਕਰੋਪ ਕਰਕੇ ਬੀਜਿਆ ਜਾਂਦਾ। ਬੀਜਣ ਦੀ ਵੀ ਲੋੜ ਨਹੀਂ, ਵਨ ਟਾਈਮ ਇਹਦੀ ਸੋਇੰਗ ਹੁੰਦੀ ਹੈ ਜੀ। ਇੱਕ ਵਾਰ ਜਦੋਂ ਇਹਦਾ ਬੀਜ ਕਿਸਾਨ ਨੇ ਆਪਣੇ ਖੇਤ 'ਚ ਪਾ ਲਿਆ ਅਤੇ 25 ਤੋਂ 30 ਸਾਲ ਲਗਾਤਾਰ ਜਿਹੜੀ ਹੈਗੀ ਹੈ ਇਹਦੀ ਫਸਲ ਆਟੋਮੈਟਿਕਲੀ ਹੋ ਜਾਂਦੀ ਹੈ। ਮੇਰੇ ਕਿਸਾਨ ਨੇ ਜਿਨ੍ਹਾਂ ਨੇ 1992 ਤੋਂ, ਪਿੰਡ ਟੋਡਰਪੁਰ ਦੇ ਕਿਸਾਨ ਹੈਗੇ ਜੀ, ਜਿਨ੍ਹਾਂ ਨੇ ਸ਼ੁਰੂਆਤ ਕੀਤੀ ਸੀਗੀ, ਉਹਨਾਂ ਨੇ ਅੰਮ੍ਰਿਤਸਰ ਦੇ ਇਲਾਕੇ 'ਚੋਂ ਬੀਜ ਲੈਂਦਾ ਸੀਗਾ ਅਤੇ ਉਸ ਤੋਂ ਬਾਅਦ ਲਗਾਤਾਰ ਇਸ ਏਰੀਏ 'ਚ ਲਗਾਤਾਰ ਇਹ ਕਾਫੀ ਰਕਬਾ ਜਿਹੜਾ ਹੈਗਾ ਕਈ ਹਜ਼ਾਰ ਏਕੜਾਂ 'ਚ, ਹੈਕਟੇਅਰਾਂ 'ਚ ਆਪਣੇ ਸਮਾਣੇ ਬਲੋਕ 'ਚ ਅਤੇ ਪਾਤੜਾਂ ਬਲੋਕ 'ਚ ਡਿਵੈਲਪ ਹੋ ਚੁੱਕਿਆ। ਇਸ ਜਿਹੜੀ ਕਰਨੌਲੀ ਹੈਗੀ ਇਹਦੀ ਮਾਰਕੀਟ ਵੈਲਿਊ ਇੰਨੀ ਜ਼ਿਆਦਾ ਕਿ ਕਿਸਾਨ ਨੂੰ ਕਿਤੇ ਜਾਣ ਦੀ ਵੀ ਲੋੜ ਨਹੀਂ ਪੈਂਦੀ। ਜਿਹੜੇ ਟਰੇਡਰਸ ਨੇ, ਜਿਹੜੇ ਆੜ੍ਹਤੀਏ ਨੇ, ਜਾਂ ਜਿਹੜੇ ਇਸ ਬਿਜ਼ਨਸ ਇਨਵੋਲਵ ਨੇ, ਉਹ ਘਰੋਂ ਆ ਕੇ ਹੀ ਕਿਸਾਨ ਤੋਂ ਸਿੱਧੀ ਪਰਚੇਜ਼ ਕਰਦੇ ਆ। ਕੈਸ਼ ਵੈਲਿਊ ਹੈ ਅਤੇ ਐਤਕੀ ਇਸ ਦਾ ਜਿਹੜਾ ਰੇਟ ਹੈਗਾ ਜੀ 10,000 ਦੇ ਨੀਅਰ ਬਾਏ ਚੱਲ ਰਿਹਾ, 10,000 ਰੁਪਏ ਪ੍ਰਤੀ ਕੁਇੰਟਲ। ਅਤੇ ਸਭ ਤੋਂ ਵੱਡੀ ਗੱਲ ਹੈ ਵੀ ਇਸ ਫਸਲ ਦਾ ਇਹ ਫਾਇਦਾ ਹੈ ਕਿ ਨਾ ਤਾਂ ਇਹਨੂੰ ਕਿਸੇ ਤਰ੍ਹਾਂ ਦੀ ਪੈਸਟੀਸਾਈਡ ਦੀ ਜ਼ਰੂਰਤ ਪੈਂਦੀ ਹੈ, ਨਾ ਹੀ ਫਰਟੀਲਾਈਜ਼ਰ ਦੀ ਪੈਂਦੀ ਹੈ, ਜਿਹਦੇ ਨਾਲ ਆਪਣਾ ਜਿਹੜਾ ਵਾਤਾਵਰਨ ਹੈ ਉਹ ਵੀ ਬਹੁਤ ਵਧੀਆ ਮੇਨਟੇਨ ਹੁੰਦਾ ਹੈ ਅਤੇ ਆਪਣੀ ਜਿਹੜੀ ਜ਼ਮੀਨ ਹੈ ਉਹਦੀ ਸਿਹਤ ਵੀ ਬਰਕਰਾਰ ਰਹਿੰਦੀ ਹੈ, ਕਿਉਂਕਿ ਜ਼ਮੀਨ 'ਤੇ ਲਗਾਤਾਰ ਐਕਸੈਸਿਵ ਯੂਜ਼ ਹੋਣ ਕਰਕੇ ਪੈਸਟੀਸਾਈਡ ਦਾ ਜਿਵੇਂ ਆਪਾਂ ਕਰਦੇ ਹਾਂ ਅਤੇ ਫਰਟੀਲਾਈਜ਼ਰ ਦੀ ਜ਼ਰੂਰਤ ਪੈਂਦੀ ਹੈ ਹਰੇਕ ਫਸਲ ਨੂੰ, ਉਹਦੇ ਨਾਲ ਜਿਹੜੀ ਹੈਗੀ ਜ਼ਮੀਨ ਦੀ ਸਿਹਤ ਦੇ ਨਾਲ ਬੜਾ ਖਿਲਵਾੜ ਹੋ ਰਿਹਾ ਅਤੇ ਉਹੀ ਜਿਹੜੇ ਉਹਦੇ ਰੈਜੀਡਿਊ ਨੇ ਪੈਸਟੀਸਾਈਡਸ ਦੇ, ਇਨਸੈਕਟੀਸਾਈਡ ਦੇ ਜਾਂ ਫਰਟੀਲਾਈਜ਼ਰ ਦੇ, ਉਹੀ ਆਫਟਰ ਪ੍ਰੋਡਕਸ਼ਨ ਉਹ ਆਪਣੇ ਆਪਾਂ ਕੰਜ਼ਿਊਮ ਕਰਦੇ ਹਾਂ ਅਲਟੀਮੇਟਲੀ ਜਿਹੜਾ ਵੀ ਕੋਈ ਫਾਰਮ ਪ੍ਰੋਡਿਊਸ ਹੈਗਾ, ਅਤੇ ਉਹਦੇ ਨਾਲ ਜਿਹੜੀ ਕਿਸਾਨੀ ਹੈਗੀ ਹੈ, ਜਿਹੜਾ ਆਪਣੇ ਇਨਸਾਨੀ ਜੀਵਨ ਹੈ ਉਹਦੇ 'ਚ ਵੀ ਉਹਦਾ ਕਾਫੀ ਇਫੈਕਟ ਜਿਹੜਾ ਆਪਾਂ ਸਾਰੇ ਅੱਜ ਸਮਝਦੇ ਹੀ ਹਾਂ ਕਿ ਦੇਖਣ ਨੂੰ ਮਿਲ ਰਹੇ ਨੇ, ਤਾਂ ਹੀ ਇਹ ਤਰ੍ਹਾਂ ਤਰ੍ਹਾਂ ਦੀ ਬਿਮਾਰੀਆਂ ਜਿਹੜੀ ਕਦੇ ਕਿਸਾਨ ਪੱਧਰ 'ਤੇ ਸੁਣੀ ਵੀ ਨਹੀਂ ਹੁੰਦੀ ਸੀਗੀ, ਉਹ ਵੀ ਅੱਜ ਆਪਣੇ ਪਿੰਡਾਂ 'ਚ ਆ ਚੁੱਕੀਆਂ ਨੇ। ਤਾਂ ਮੈਂ ਤਾਂ ਤੁਹਾਡੇ ਮੀਡੀਆ ਰਾਹੀਂ ਇਹੀ ਬੇਨਤੀ ਕਰਦਾ ਕਿਸਾਨਾਂ ਨੂੰ ਵੀ ਕਿ ਇਹੀ ਜਿਹੀ ਜਿਹੜੀ ਫਸਲਾਂ ਹੈਗੀਆਂ ਅਡੋਪਟ ਕਰਨ ਜੀ ਅਤੇ ਘੱਟ ਤੋਂ ਘੱਟ ਜਿਹੜਾ ਖਾਦ ਦਵਾਈਆਂ ਉਹਨਾਂ ਦੀ ਵਰਤੋਂ ਕੀਤੀ ਜਾਣ। ਅਤੇ ਮੇਰੇ ਜਿਹੜੇ ਕਿਸਾਨ ਹੈਗੇ ਸਮਾਣਾ ਪਾਤੜਾਂ ਦੇ ਬਹੁਤ ਖੁਸ਼ ਨੇ ਅਤੇ ਇੱਕ ਬੜਾ ਉਹਨਾਂ ਨੇ ਇੱਕ ਚੰਗਾ ਉਪਰਾਲਾ, ਕਿਉਂਕਿ ਇਸ ਏਰੀਏ 'ਚ ਤਾਂ ਇੱਕ ਬਹੁਤ ਹੀ ਫੇਮਸ ਜਿਹੜੀ ਹੈਗੀ ਕ੍ਰੌਪ ਹੋ ਚੁੱਕੀ ਹੈ। ਅਤੇ ਮੈਂ ਚਾਹੁੰਦਾ ਕਿ ਮੇਰੇ ਕਿਸਾਨ ਜਿਹੜੇ ਪੰਜਾਬ ਦੇ ਹੋਰ ਵੀ ਹੈਗੇ ਨੇ, ਕਿਉਂਕਿ ਇਸ ਦੀ ਵੈਲਿਊ ਬਹੁਤ ਹੈ, ਅਤੇ ਉਹ ਵੀ ਇਸ ਚੀਜ਼ ਨੂੰ ਅਡੋਪਟ ਕਰ ਸਕਦੇ ਹੈ। ਜਿਹੜੇ ਕਿਸਾਨ ਨੂੰ ਇਸ ਸੰਬੰਧੀ ਕਿਸੇ ਤਰ੍ਹਾਂ ਦੀ ਜ਼ਰੂਰਤ, ਨੌਲੇਜ ਦੀ ਜ਼ਰੂਰਤ ਹੈਗੀ, ਉਹ ਮੇਰੇ ਰਾਹੀਂ ਜਾਂ ਮੇਰੇ ਇੱਥੇ, ਕਿਉਂਕਿ ਸਾਰੇ ਆਪਸ 'ਚ ਰਿਲੇਟਿਵ ਨੇ ਇੱਕ ਦੂਸਰੇ ਦੇ, ਪੂਰੇ ਪੰਜਾਬ 'ਚ ਆਪਣੀ ਸਾਰਿਆਂ ਦੀ ਰਿਸ਼ਤੇਦਾਰੀਆਂ ਹੁੰਦੀਆਂ ਸਮਾਣਾ ਪਾਤੜਾਂ ਦੇ ਕਿਸਾਨ। ਅਤੇ ਇਹਦਾ ਇੱਕ ਬਹੁਤ ਵੱਡਾ ਏਰੀਆ ਜਿਹੜਾ ਹੈਗਾ ਉਹ ਅੰਮ੍ਰਿਤਸਰ ਜ਼ਿਲ੍ਹੇ 'ਚ ਵੀ ਇਹ ਕਾਫੀ ਬੀਜੀ ਜਾਂਦੀ ਹੈ। ਅਤੇ ਇਹਦੇ ਲਈ ਕੋਈ ਇਹ ਨਹੀਂ ਕੋਈ ਸਪੈਸੀਫਿਕਲੀ ਕੋਈ ਸਪੈਸ਼ਲ ਤਰ੍ਹਾਂ ਦੀ ਆਪਾਂ ਨੂੰ ਸੋਇਲ ਦੀ ਜ਼ਰੂਰਤ ਹੈ। ਆਮ normal clay loam, sandy loam ਜਿਹੜੀ ਜ਼ਮੀਨਾਂ ਹੈਗੀਆਂ, ਉਹਨਾਂ 'ਚ ਬਹੁਤ ਵਧੀਆ ਤਰੀਕੇ ਨਾਲ ਗਰੋ ਕਰਦੀ ਹੈ। ਅਤੇ ਸਭ ਤੋਂ ਵੱਡੀ ਗੱਲ ਹੈ ਵੀ ਇਹਨੂੰ ਜਿਹੜਾ ਕਿਸੇ ਤਰ੍ਹਾਂ ਦੀ ਪੈਸਟੀਸਾਈਡ ਜਾਂ ਫਰਟੀਲਾਈਜ਼ਰ ਦੀ ਕੋਈ ਜ਼ਰੂਰਤ ਨਹੀਂ ਹੈਗੀ। ਤਾਂ ਮੇਰੀ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਹੈ ਕਿ ਇੱਦਾਂ ਦੀ ਫਸਲਾਂ ਅਡੋਪਟ ਕਰਨ ਤਾਂ ਜੋ ਕਿਸਾਨੀ ਦਾ ਜਿਹੜਾ ਇਕਨੋਮਿਕ ਪੱਧਰ ਹੈ ਉੱਚਾ ਚੱਕਿਆ ਜਾ ਸਕੇ, ਕਿਉਂਕਿ ਅੱਜ ਦੀ ਡੇਟ ਵਿੱਚ ਕਣਕ ਝੋਨੇ 'ਚੋਂ ਜੋ ਵੀ ਆਪਾਂ ਮੈਕਸੀਮਮ ਯੀਲਡ ਲੈ ਸਕਦੇ ਹਾਂ, ਉਸ ਲੈਵਲ 'ਤੇ ਆਪਾਂ ਪਹੁੰਚ ਚੁੱਕੇ ਹਾਂ। ਡੇ ਬਾਏ ਡੇ ਇੱਕ ਨਵੇਂ ਨਵੇਂ ਤਰ੍ਹਾਂ ਦੇ ਇਨਸੈਕਟ ਪੈਸਟ ਵੀ ਆਪਾਂ ਨੂੰ ਦੇਖਣ ਨੂੰ ਮਿਲਦੇ ਆ, ਉਹਨਾਂ ਲਈ ਕੰਪਨੀਜ਼ ਜਿਹੜੀ ਹੈਗੀਆਂ ਨਵੇਂ ਮਾਲੀਕਿਊਲ ਲੈ ਕੇ ਆਉਂਦੀਆਂ ਨੇ, ਅਤੇ ਉਹਦੇ ਨਾਲ ਜਿਹੜਾ ਕਿਸਾਨੀ ਦਾ ਖਰਚਾ ਹੈ ਉਹ ਡੇ ਬਾਏ ਡੇ ਇਨਕਰੀਜ਼ਿੰਗ ਵੇ 'ਤੇ ਹੈਗਾ, ਅਤੇ ਜਿਹੜੀ ਪ੍ਰੋਡਕਸ਼ਨ ਹੈ ਉਹ ਲਗਭਗ ਐਟ ਸਟੈਂਡ ਹੀ ਹੈ ਅਤੇ ਕਈ ਜਗ੍ਹਾ ਘੱਟ ਵੀ ਜਾਂਦੀ ਹੈ। ਤਾਂ ਜੀ ਆਪਾਂ ਬੇਨਤੀ ਇਹੀ ਕਰਦੇ ਹਾਂ ਕਿਸਾਨਾਂ ਨੂੰ ਕਿ ਇੱਦਾਂ ਦੇ ਜਿਹੜੇ ਅਲਟਰਨੇਟ ਹੈਗੇ ਆ ਉਹਨਾਂ ਵੱਲ ਜਾਣ, ਘੱਟ ਤੋਂ ਘੱਟ ਖਾਦ ਦਵਾਈਆਂ ਵਰਤਣ, ਤਾਂ ਜੋ ਖਰਚੇ ਘਟਾ ਕੇ ਹੀ ਆਪਾਂ ਕਿਸਾਨ ਦੀ ਜਿਹੜੀ ਹੈਗੀ ਆਮਦਨ ਨੂੰ ਵਧਾਇਆ ਜਾ ਸਕਦਾ ਹੈ। ਅਦਰਵਾਈਜ਼ ਪ੍ਰੋਡਕਸ਼ਨ ਜਿਹੜੀ ਆਪਣੀ ਹੈਗੀ ਹੈ ਅੱਜ ਦੀ ਡੇਟ 'ਚ ਉਹ ਮੈਕਸੀਮਮ ਹੋ ਚੁੱਕੀ ਹੈ, ਅੰਟਿਲ ਅਨਲੈਸ ਜਦੋਂ ਕੋਈ ਨਵੇਂ ਸੀਡ ਨਹੀਂ ਡਿਵੈਲਪ ਹੋ ਜਾਂਦੇ ਜਾਂ ਕੋਈ ਇਹੋ ਜਿਹੀ ਵਰਾਇਟੀਜ਼ ਨਹੀਂ ਰਿਲੀਜ਼ ਹੋ ਜਾਂਦੀਆਂ ਜਿਹੜੀ ਵੱਧ ਝਾੜ ਦੇਣ ਵਾਲੀਆਂ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.